ਦੋਰਾਹਾ ਪੁਲਿਸ ਨੇ ਇੱਕ ਟਰੱਕ ਦੀ ਤਲਾਸ਼ੀ ਦੇ ਦੌਰਾਨ ਉਸ ਚੋਂ ਉਨਤਾਲੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕਰ ਦੋ ਨੂੰ ਕੀਤਾ ਕਾਬੂ। ਦੋਰਾਹਾ ਥਾਣਾ ਦੇ ਐਸਐਚਓ ਜਸਵਿੰਦਰ ਸਿੰਘ ਤੋਂ ਮਿਲੀ ਜਾਣਕਾਰੀ ਅਨੁਸਾਰ ਸਬ ਇੰਸਪੈਕਟਰ ਸੁਖਬੀਰ ਸਿੰਘ ਦੌਰਾਨੇ ਗਸ਼ਤ ਬਰਮਾਲੀਪੁਰ ਕੱਟ ਮੌਜੂਦ ਸੀ ਤਾਂ ਉਹਨਾਂ ਨੂੰ ਇੱਕ ਟਰੱਕ ਖੜਾ ਦਿਖਾਈ ਦਿੱਤਾ, ਜਿਸ ਤੇ ਸ਼ੱਕ ਹੋਣ ਤੇ ਤਲਾਸ਼ੀ ਦੇ ਦੌਰਾਨ ਟਰੱਕ ਦੇ ਕੈਬਨ ਵਿੱਚੋਂ ਉਨਤਾਲੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਟਰੱਕ ਚਾਲਕ ਅਤੇ ਉਸ ਦੇ ਸਾਥੀ ਨੂੰ ਕਾਬੂ ਕਰ ਮਾਮਲਾ ਦਰਜ ਕਰ ਲਿਆ। ਉੱਥੇ ਹੀ ਆਰੋਪੀਆਂ ਦੀ ਪਹਿਚਾਣ ਗੁਰਪ੍ਰੀਤ ਸਿੰਘ ਨਿਵਾਸੀ ਪਵਾਂ ਖਾਕਟ, ਤਰਨਪ੍ਰੀਤ ਸਿੰਘ ਨਿਵਾਸੀ ਧੂਰਕੋਟ ਵਜੋਂ ਹੋਈ।
ਐਸਐਚਓ ਸਾਹਿਬ, ਇੱਕ ਕੈਂਟਰ ਕਾਬੂ ਕੀਤਾ ਗਿਆ, ਕੀ ਮਾਮਲਾ ਸੀ?
ਦੋਰਾਹਾ ਥਾਣਾ ਦੇ ਸਬ ਇੰਸਪੈਕਟਰ ਸੁਖਬੀਰ ਸਿੰਘ ਦੌਰਾਨੇ ਗਸ਼ਤ ਸਰਵਿਸ ਰੋਡ ਬਰਮਾਲੀਪੁਰ ਕੱਟ ਇੱਥੇ ਸਪੋਰਟਸ ਕਿੰਗ ਫੈਕਟਰੀ ਹੈ, ਖੜਾ ਹੋਇਆ ਦਿੱਤਾ, ਜਿਹਨੂੰ ਅਹ, ਸ਼ੱਕ ਦੀ ਬੁਨਿਆਦ ਤੇ ਤਲਾਸ਼ੀ ਕੀਤੀ। ਤਲਾਸ਼ੀ ਦੇ ਦੌਰਾਨ ਟਰੱਕ ਵਿੱਚੋਂ ਕੈਬਨ ਦੇ ਵਿੱਚ ਜਿਹੜੇ ਦੋ ਥੈਲੇ ਭੁੱਕੀ ਦੇ ਬਰਾਮਦ ਹੋਏ ਨੇ। ਟੋਟਲ ਜਿਹੜੀ ਰਿਕਵਰੀ ਆ ਉਨਤਾਲੀ ਕਿਲੋ ਹੈ ਅ, ਭੁੱਕੀ ਚੂਰਾ ਪੋਸਤ।
ਸਰ, ਕਿੰਨੇ ਆਰੋਪੀ ਕਾਬੂ ਆਏ ਜੀ ਇਸ ਮਾਮਲੇ?
ਇਹ ਦੋ ਦੋਸ਼ੀ ਕਾਬੂ ਕੀਤੇ ਨੇ।
ਕੀ ਨਾਂ ਨੇ ਜੀ ਇਹਨਾਂ ਦੇ?
ਇਹਦਾ ਨਾਮ ਗੁਰਪ੍ਰੀਤ ਸਿੰਘ ਆਰਓ ਹਵਾ ਖਾਕਟ, ਥਾਣਾ ਸਾਹਨੇਵਾਲ, ਤੇ ਦੂਜਾ ਹੈਗਾ ਤਰਨਪ੍ਰੀਤ ਸਿੰਘ ਧੂਰਕੋਟ ਦਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਇਹਨਾਂ ਦੇ ਮਾਮਲੇ ਇਨਵੈਸਟੀਗੇਸ਼ਨ ਜਾਰੀ ਹੈ। ਜੇ ਮਾਮਲੇ ਸਾਹਮਣੇ ਆਉਣਗੇ, ਉਹ ਡਿਊਰਿੰਗ ਇਨਵੈਸਟੀਗੇਸ਼ਨ ਵਿਚਾਰੇ ਜਾਣਗੇ।
ਇਹ ਪਤਾ ਲੱਗਿਆ ਸਰ ਵੀ ਇਹ ਖਾਂਦੇ ਸੀ ਜਾਂ ਵੇਚਦੇ ਨੇ ਜੀ?
ਇਹ ਸਰ ਖਾਂਦੇ ਵੀ ਨਹੀਂ, ਵੇਚਦੇ ਵੀ ਨਹੀਂ।
ਦੋਰਾਹਾ ਪੁਲਿਸ ਨੇ ਇੱਕ ਟਰੱਕ ਦੀ ਤਲਾਸ਼ੀ ਦੇ ਦੌਰਾਨ ਉਸ ਚੋਂ ਉਨਤਾਲੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕਰ ਦੋ ਨੂੰ ਕੀਤਾ ਕਾਬੂ। ਦੋਰਾਹਾ ਥਾਣਾ ਦੇ ਐਸਐਚਓ ਜਸਵਿੰਦਰ ਸਿੰਘ ਤੋਂ ਮਿਲੀ ਜਾਣਕਾਰੀ ਅਨੁਸਾਰ ਸਬ ਇੰਸਪੈਕਟਰ ਸੁਖਬੀਰ ਸਿੰਘ ਦੌਰਾਨੇ ਗਸ਼ਤ ਬਰਮਾਲੀਪੁਰ ਕੱਟ ਮੌਜੂਦ ਸੀ ਤਾਂ ਉਹਨਾਂ ਨੂੰ ਇੱਕ ਟਰੱਕ ਖੜਾ ਦਿਖਾਈ ਦਿੱਤਾ, ਜਿਸ ਤੇ ਸ਼ੱਕ ਹੋਣ ਤੇ ਤਲਾਸ਼ੀ ਦੇ ਦੌਰਾਨ ਟਰੱਕ ਦੇ ਕੈਬਨ ਵਿੱਚੋਂ ਉਨਤਾਲੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਟਰੱਕ ਚਾਲਕ ਅਤੇ ਉਸ ਦੇ ਸਾਥੀ ਨੂੰ ਕਾਬੂ ਕਰ ਮਾਮਲਾ ਦਰਜ ਕਰ ਲਿਆ। ਉੱਥੇ ਹੀ ਆਰੋਪੀਆਂ ਦੀ ਪਹਿਚਾਣ ਗੁਰਪ੍ਰੀਤ ਸਿੰਘ ਨਿਵਾਸੀ ਪਵਾਂ ਖਾਕਟ, ਤਰਨਪ੍ਰੀਤ ਸਿੰਘ ਨਿਵਾਸੀ ਧੂਰਕੋਟ ਵਜੋਂ ਹੋਈ।
ਐਸਐਚਓ ਸਾਹਿਬ, ਇੱਕ ਕੈਂਟਰ ਕਾਬੂ ਕੀਤਾ ਗਿਆ, ਕੀ ਮਾਮਲਾ ਸੀ?
ਦੋਰਾਹਾ ਥਾਣਾ ਦੇ ਸਬ ਇੰਸਪੈਕਟਰ ਸੁਖਬੀਰ ਸਿੰਘ ਦੌਰਾਨੇ ਗਸ਼ਤ ਸਰਵਿਸ ਰੋਡ ਬਰਮਾਲੀਪੁਰ ਕੱਟ ਇੱਥੇ ਸਪੋਰਟਸ ਕਿੰਗ ਫੈਕਟਰੀ ਹੈ, ਖੜਾ ਹੋਇਆ ਦਿੱਤਾ, ਜਿਹਨੂੰ ਅਹ, ਸ਼ੱਕ ਦੀ ਬੁਨਿਆਦ ਤੇ ਤਲਾਸ਼ੀ ਕੀਤੀ। ਤਲਾਸ਼ੀ ਦੇ ਦੌਰਾਨ ਟਰੱਕ ਵਿੱਚੋਂ ਕੈਬਨ ਦੇ ਵਿੱਚ ਜਿਹੜੇ ਦੋ ਥੈਲੇ ਭੁੱਕੀ ਦੇ ਬਰਾਮਦ ਹੋਏ ਨੇ। ਟੋਟਲ ਜਿਹੜੀ ਰਿਕਵਰੀ ਆ ਉਨਤਾਲੀ ਕਿਲੋ ਹੈ ਅ, ਭੁੱਕੀ ਚੂਰਾ ਪੋਸਤ।
ਸਰ, ਕਿੰਨੇ ਆਰੋਪੀ ਕਾਬੂ ਆਏ ਜੀ ਇਸ ਮਾਮਲੇ?
ਇਹ ਦੋ ਦੋਸ਼ੀ ਕਾਬੂ ਕੀਤੇ ਨੇ।
ਕੀ ਨਾਂ ਨੇ ਜੀ ਇਹਨਾਂ ਦੇ?
ਇਹਦਾ ਨਾਮ ਗੁਰਪ੍ਰੀਤ ਸਿੰਘ ਆਰਓ ਹਵਾ ਖਾਕਟ, ਥਾਣਾ ਸਾਹਨੇਵਾਲ, ਤੇ ਦੂਜਾ ਹੈਗਾ ਤਰਨਪ੍ਰੀਤ ਸਿੰਘ ਧੂਰਕੋਟ ਦਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਇਹਨਾਂ ਦੇ ਮਾਮਲੇ ਇਨਵੈਸਟੀਗੇਸ਼ਨ ਜਾਰੀ ਹੈ। ਜੇ ਮਾਮਲੇ ਸਾਹਮਣੇ ਆਉਣਗੇ, ਉਹ ਡਿਊਰਿੰਗ ਇਨਵੈਸਟੀਗੇਸ਼ਨ ਵਿਚਾਰੇ ਜਾਣਗੇ।
ਇਹ ਪਤਾ ਲੱਗਿਆ ਸਰ ਵੀ ਇਹ ਖਾਂਦੇ ਸੀ ਜਾਂ ਵੇਚਦੇ ਨੇ ਜੀ?
ਇਹ ਸਰ ਖਾਂਦੇ ਵੀ ਨਹੀਂ, ਵੇਚਦੇ ਵੀ ਨਹੀਂ।